ਈ ਆ ਮੌਕਾ ਵੇਖਣ ਆਇਆ ਸਾਰੇ ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਹੂ ਤੁਸੀਂ ਦੇਖ ਰਹੇ ਹੋ ਤੇ ਐਕਸ਼ਨ ਸਾਹਿਬ ਵੀ ਸਾਡੇ ਇੱਥੇ ਨੇ ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸਿਮਮ ਆਣਾ ਸੀਗਾ ਉਹ ਰਿਸਿਡ ਹੋ ਰਿਹਾ ਐ ਐਂਡ ਇਹ ਸਾਰਿਆਂ ਲਈ ਸਾਡੇ ਲਈ ਇੱਕ ਮੈਂ ਕਹਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਐ ਤੇ ਦੂਜੀ ਗੱਲ ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ ਦੇ ਰੈ residential area ਬਚੇ ਨੇ ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ ਫਿਰ ਵੀ ਅਸੀਂ ਜਿਹੜੀਆਂ ਟੀਮਸ ਐ ਇੱਥੇ ਨਾਲ ਹੀ ਨੀਅਰਬਾਈ ਸਕੂਲ ਜਿਹੜਾ ਸਾਡਾ ਉੱਥੇ ਮੈਡੀਕਲ ਟੀਮਸ ਹੋ ਗਈਆਂ ਹੋਰ ਹਰ ਤਰ੍ਹਾਂ ਦੀ ਫੈਸਿਲਿਟੀ ਦੀ ਜਿਹੜੀ ਟੀਮਸ ਐ ਅਸੀਂ ਇੱਥੇ ਡਿਪਲ ਜਿਹੜਾ ਐਕਸ਼ਨ ਸਿਕਨਸ ਕਨਸਰਨ ਨੇ ਮਾਈਨਿੰਗ ਵਾਲੇ ਉਹ تھے ਨੇ ਸਾਡੇ ਨਾਲ ਆਪਣੇ ਹਲਕਾਈ ਚਾਰਜ ਨੇ ਐਸਐਮ ਸਾਹਿਬ ਨੇ ਆਪ ਅਥੇ ਸਾਰੇ ਆਂਕੜੇ ਸੀ ਵੇਖੇ ਐ ਸਪੈਸ਼ਲੀ ਐਸਐਮ ਸਰਵਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਭਾਰਤ ਦੀ ਗੱਲ ਕਰੀਏ ਪਿੰਡਾਂ ਦੀ ਉਹ ਜਿਹੜੇ ਲੋਕ ਨੇ ਉਹ ਹਾਈਲੈਂਡ ਤੇ ਨੇ ਉਹਨਾਂ ਦੇ ਨਾਲ ਫੋਨ ਤੇ ਵੀ ਰਾਬਤਾ ਕੰਮ ਕੀਤਾ ਜਾ ਰਿਹਾ ਹੈ ਉਸ ਬਾਰੇ ਕਿਸੇ ਤਰ੍ਹਾਂ ਦੀ ਵੀ ਫੂਲੀ ਛੋਟੇ ਜਾਂਦੀ ਹੈ ਮੈਡੀਸਿਨ ਦੀਆਂ ਜੋ ਵੀ ਪਹੁੰਚਾ ਦਿੱਤੀ ਜਾਏਗੀ ਇਸੇ ਸੰਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ ਜਿਹੜੀਆਂ ਅਸੀਂ ਬੋਡਸਾ ਉਹਨੇ ਦੀ ਰਿਪੇਅਰ ਕਰਾ ਕੇ ਰੱਖ ਲਈ ਸੀ ਉਹ ਵੀ ਅੱਸੀ ਤੇ ਪਹੁੰਚ ਰਹੀ ਹੈ ਤੇ ਜਿੱਸਾ ਥੋੜਾ ਜਿਹਾ ਪਾਣੀ ਦਾ ਫਲੋ ਥੋੜਾ ਠੀਕ ਹੁੰਦਾ ਤੇ ਉਸ ਦੇ ਸੰਬੰਧੀ ਜਾ ਕੇ ਮੌਕਾ ਵੇਖ ਲਿਆ ਜਾਏਗਾ ਐਂਡ ਜੋ ਫੈਸਿਲਿਟੀ ਜਿਹਨਾਂ ਨੂੰ ਲੋੜ ਹੈ ਉਹ ਸਾਰੀ ਪ੍ਰੋਵਾਈਡ ਕਰਾਂ ਫਿਲਹਾਲ ਹੁਣ ਪਾਣੀ ਘਟਨੇ ਚਾਹ ਸਕਦਾ ਹੈ ਹਾਂਜੀ ਹਾਂਜੀ ਬਿਲਕੁਲ ਜੀ ਤੁਸੀਂ ਵੇਖ ਸਕਦੇ ਹੋ ਕਿ ਦਰਖਤਾਂ ਦੇ ਜਿਹੜੇ ਇੱਕ ਬੜਾ ਵਧੀਆ ਹੁੰਦਾ ਕਿ ਦਰਖਤਾਂ ਦੇ ਪਾਣੀ ਦਾ ਲੈਵਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਵਾਧ ਰਿਹਾ ਕਿ ਘਟ ਰਿਹਾ ਐਂਡ ਜੋ ਗਰਾਊਂਡ ਸਿਚੁਏਸ਼ਨ ਹੈ ਅਸੀਂ ਖੁਦ ਵੇਖਿਆ ਜਿਹੜਾ ਪਾਣੀ ਦੇ ਸੀਟ ਕਰ ਕੋਲੇ ਜ ਪਰਵੀਨ ਸਿੰਘ ਸਵੇਰ ਦਾ ਹੀ ਹੈ 10 11 ਵਜੇ ਦਾ دریا ਦੇ ਵਿੱਚ ਹੀ ਪਹਿਲਾਂ ਪੂਰਾ ਉਸ ਤੋਂ ਬਾਅਦ ਬਾਹਰ ਨਿਕਲਣਾ ਸ਼ੁਰੂ ਹੋ ਗਿਆ ਬੁਸੇ ਰਹੇ ਬੇੜੀ ਬੰਦ ਹੋ ਗਈ ਆਣਾ ਜਾਣਾ ਬੰਦ ਹੋ ਗਿਆ ਪਾਰ ਦਾ ਸਿਸਟਮ ਹੀ ਸਾਰਾ ਖਤਮ ਹੋ ਗਿਆ ਤੇ ਜਿਹੜਾ ਅੱਧਰ ਲਾਇਆ ਅੱਧਰ ਵੀ ਜਿਹੜੇ ਪੱਠੇ-ਪੁੱਠੇ ਮਾੜੇ-ਮੋਟੇ ਲੋਕਾਂ ਦੇ ਵੀ ਖਤਮ ਹੋ ਗਏ ਨੇ ਪਿੰਡ ਹੈਗੇ ਨੇ ਜੀ ਕੋਈ 7-8 ਦੋ ਪਿੰਡ ਪਠਾਨਕੋਟ ਦੇ ਆ ਕੋਈ ਚਾਰ ਦਿਨਾਂਗਰ ਬਲਾਕ ਦੇ ਆ ਉਹ ਫਿਰ ਲੋਕ ਇਧਰ ਹੋ ਗਿਆ ਭਰਾ ਉਹ ਲੋਕ ਬਸ ਉਹ ਪਾਰ ਹੀ ਨੇ ਇਧਰ ਵਾਲੇ ਇਧਰ ਤੇ ਉਧਰ ਵਾਲੇ ਉਧਰ ਕੋਈ ਸਿਸਟਮ ਨਹੀਂ ਬਿਲਕੁਲ ਮਤਲਬ ਕਨੈਕਸ਼ਨ ਟੁੱਟੇ ਰਹੇ ਲੈ ਭਾਈ ਚਾਂਸ ਕੋਈ ਉਧਰ ਕੋਈ ਨਾ ਵੀ ਹੁੰਦੀ ਹੈ ਜਾਂ ਪਰ ਬਿਮਾਰਤਾ ਉਹ ਤੇ ਫਿਰ ਪ੍ਰਸ਼ਾਸਨ ਹੀ ਦੇਖ ਸਕਦਾ ਆਮ ਲੋਕ ਕੀ ਆਹੀਂ ਕੀ ਕਹਿ ਸਕਦੇ ਆ ਕਿ ਕਿਸ ਤਰ੍ਹਾਂ ਮਤਲਬ ਕਾ ਸਕਦੇ ਆ ਉਹ ਪ੍ਰਸ਼ਾਸਨ ਦੇਖ ਸਕਦਾ ਵੀ ਉਹਨਾਂ ਨੂੰ ਕਿਸ ਤਰ੍ਹਾਂ ਮਤਲਬ ਇਧਰ ਲਿਆਣਾ ਜਾਂ ਐਮਰਜੈਂਸੀ ਵਿੱਚ ਉਹਨਾਂ ਨੂੰ ਜਾਂ ਕੋਈ ਹੈਲਥ ਦੀ ਕੋਈ ਲੋੜ ਪੈਂਦੀ ਹੈ ਚਲੋ ਉਧਰ ਪਾਰ ਵੈਸੇ ਡਿਸਪੈਂਸਰੀ ਵੀ ਹੈਗੀਆਂ ਠੀਕ ਹੈ ਨੀ ਉਹਦੇ ਪ੍ਰਸ਼ਾਸਨ ਦਾ ਉਧਰ ਵੀ ਸਿਸਟਮ ਪੂਰਾ ਰੱਖਿਆ ਹੋਇਆ ਪਹਿਲਾਂ ਹੁਣ ਉਹਨਾਂ ਦਾ ਸੰਪਰਕ ਇਧਰ ਨਾਲ ਇਧਰੋਂ ਟੁੱਟਿਆ ਹੋਇਆ ਪੂਰਾ ਜੇ ਇਧਰ ਪਾਣੀ ਦੀ ਗੱਲ ਜਿਹੜੀ ਕਿੰਨਾ ਕੁ ਪਾਣੀ ਚੜ ਗਿਆ ਕਿੰਨੀ ਨੇ ਹੂੰ ਦੇਖੋ ਇਹ ਤਾਂ ਲੱਗ ਸਕਿਆ ਕੋਈ ਹੋਇਆ ਹੀ ਹੈ ਕੋਈ 10-20 ਕਿਲੇ ਨੁਕਸਾਨ ਤੇ ਹੈ ਹੀ ਹੈ ਇਧਰਲੇ ਪਾਸੇ ਪਾਰਲੇ ਪਾਸੇ ਵੀ ਜਿਹੜੇ ਲੱਗ ਲੱਗੇ ਡੇਰੇ ਲੈਂਦੇ ਸੀ ਉਹ ਪੁਲਿਸ ਨੇ ਜਾਂ ਪ੍ਰਸ਼ਾਸਨ ਨੇ ਉਠਾਤੇ ਉਹ ਹੁੰਦੀ ਤਿਆਰੀ ਪੂਰੀ ਉਹਨਾਂ ਨੇ ਡੇਰੇ ਲੱਦੇ ਦਿਆ ਉਹਦੇ ਪੁਲਿਸ ਨੇ ਉਹਨਾਂ ਕਿਹਾ ਤਾਂ ਵੀ ਆਪਣਾ ਬੰਦਬਸਤ ਕਰੋ ਅੱਗੇ ਪਿੱਛੇ ਹੋ ਜਾਓ ਜਾਂ ਅਗਲੇ ਸਕੂਲਾਂ ਸਕਾਲਾਂ ਵਿੱਚ ਭੇਜਣਗੇ ਉਹਦੇ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਪ੍ਰਸ਼ਾਸਨ ਦੇ ਵੱਲੋਂ ਕੋਈ ਮਦਦ ਆਉਂਦੀ ਤੁਹਾਨੂੰ ਇਥੋਂ ਵਿੱਚ ਨਹੀਂ ਮੈਂ ਦੇਖੋ ਪ੍ਰਸ਼ਾਸਨ ਨੇ ਹੋਇਆ ਵੀ ਆ ਕੇ ਉਹ ਕਹਿ ਰਿਹਾ ਵੀ ਅੱਗੇ ਪਿੱਛੇ ਹੋ ਜਾਓ ਉਹਦੇ ਆਪਣਾ ਜੋ ਵੀ ਕੰਮ ਹੁੰਦਾ ਪੂਰਾ ਕਰ ਰਿਹਾ ਉਹ ਗੁਜਰਾਂ ਨੂੰ ਕਿ ਸਕੂਲੇ ਚਲ ਜੋ ਜਾਂ ਕਿਤੇ ਪਿੱਛੇ ਜਿਹੜੀ ਸਰਕਾਰੀ ਜਗਾ ਕੋਈ ਵੀ ਉਹਨ ਸਿਸਟਮ ਬਣਾਇਆ ਹੋਇਗਾ ਉਹਨਾਂ ਨੇ ਉੱਥੇ ਭੇਜ ਦੇਣਾ ਜਾਂ ਕਿਸੇ ਦਾ ਡੰਗਰ ਆ ਕੋਈ ਜਾਂ ਕਿਹਦਾ ਨੁਕਸਾਨ ਨਾ ਹੋਵੇ ਠੀਕ ਹੈ ਨੀ ਤੇ ਉਹਨਾਂ ਨੂੰ ਤੇ ਇਹੋ ਹੀ ਹੁੰਦਾ ਵੀ ਜੇ ਪਾਣੀ ਇੱਕਦਮ ਜ਼ਿਆਦਾ ਆ ਜੇ ਤੇ ਫਿਰ ਉਸ ਟਾਂ ਵੀ ਡੰਗਰ ਡੰਗਰ ਕੱਢਣੇ ਜਿਹੜੇ ਉਹ ਮੁਸ਼ਕਲ ਹੋ ਜਾਂਦੇ ਆ ਠੀਕ ਹੈ ਨੀ ਭਾਈ ਜਸ ਪਾਣੀ ਦਾ ਆ ਜਾਂ ਬਰਸਾਤ ਆਉਂਦੀ ਆ ਤੇ ਫਿਰ ਕਿੰਨਾ ਕ ਨੁਕਸਾਨ ਹੁੰਦਾ ਜਿਹੜਾ ਖਤਰਾ ਕਿੱਥੋਂ ਤੱਕ ਪਾਣੀ ਜਿਹੜਾ ਚੱਲ ਜਾਣਾ ਨੁਕਸਾਨ ਜੀ ਇਹ ਆਪਣਾ ਮਕੋੜਾ ਪਿੰਡ ਆ ਚੱਕਾ ਇਹ ਪੂਰਾ ਜਿਹੜਾ ਮਤਲਬ ਜੇ ਬੋਦਾ ਪਾਣੀ ਆ ਜੇ ਪਾਣੀ 500 80 ਫੁੱਟ ਪਾਣੀ ਜਿਹੜਾ ਗਲੀਆਂ ਦੇ ਵਿੱਚ ਵੀ ਹੁੰਦਾ ਪਹਿਲਾਂ ਵੀ ਜਿਹੜਾ ਇਸ ਤੱਕ ਪਾਣੀ ਪੁੰਨ 88 ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਸੀ ਔਰ ਇਹ ਪਿੰਡ ਜਿਹੜੇ ਮਕੋੜਾ ਚੱਕ ਪੂਰਾ ਹੋਇਆਲੇ ਮੇਰੇ ਡੁੱਬਿਆ ਹੋਇਆ ਝੂੜਦੇ ਨਹੀਂ ਜਾਣ ਲੈਣਾ ਹਾਂ ਵੀ ਲਈ ਹੰਗੂਰਾ ਆਜ ਜੀ ਕਰੋ ਉਹਦੇ ਇੱਥੇ ਰਹਿ ਰਹੇ ਹੋ ਤੁਸੀਂ ਜੰਪਾਲ ਤੋਂ ਇੱਥੇ ਆ ਜੀ ਤੇ ਹੁਣ ਕਿਉਂ ਉੱਥੇ ਜਾ ਰਹੇ ਛੱਡ ਕੇ ਆਬਰਾਂ ਪ੍ਰੋ ਐਸਚੂ ਜੀ ਆਏ ਉਹਨਾਂ ਨੇ ਕਿਹਾ ਥੋੜੇ ਪਿੱਛੇ ਜੋ ਪਾਣੀ ਦਾ ਪਤਾ ਨਹੀਂ ਹੁੰਦਾ ਉਸ ਕਰਕੇ ਜਾ ਰਹੇ ਤੇ ਪਾਣੀ ਦਾ ਪੱਧਰ ਵਧਿਆ ਹੋਣ ਇੱਥੇ ਓ ਪਾਣੀ ਵਧਿਆ ਹੈ ਕਿੰਨਾ ਕੁ ਪਾਣੀ ਵਧਿਆ ਇੱਥੇ ਥੋੜਾ ਕਿਹੜਾ ਆਤਾ ਕਿ ਹੁਣ ਇਹ ਕੋ 5 ਵਜੇ ਆਦਾ ਸਵੇਰੇ ਪਾਣੀ ਕਹਿ ਰਿਹਾ ਕਿ ਹੋਰ ਪਾਣੀ ਛੱਡੇ ਡੇਢ ਲੱਖ ਕੀ ਉਸਿਕ ਹੁਣ ਇਹਨਾਂ ਦੀ ਪਤਾ ਇਹਨਾਂ ਨੂੰ ਮੁਲਾਜ਼ਮਾਂ ਨੂੰ ਪਤਾ ਹੈਗਾ ਉੱਪਰ ਅਸੀਂ ਕੀ ਕਹਿ ਸਕਣਾ ਵੀ ਛੱਡਿਆ ਜਾਂ ਨਹੀਂ ਛੱਡਿਆ ਨਹੀਂ ਜਾਇ ਤੇ ਇਥੋਂ ਛੱਡ ਕੇ ਫਿਰ ਕਿੱਧਰ ਨੂੰ ਜਾਓਗੇ ਆ ਤੁਸੀਂ ਦੇ ਖੱਜਲ ਖੁਜਲ ਹੋ ਜਾਣਾ ਫਿਰ ਆ ਕਰਨਾ ਕੀ ਆ ਕਿੰਨੀਆਂ ਕਿ ਮੁਸ਼ਕਲਾਂ ਹੁੰਦੀਆਂ ਜੀ ਫਿਰੇ ਦਾ ਬਹੁਤ ਜ਼ਿਆਦਾ ਪਰੇਸ਼ਾਨੀਆਂ ਬਹੁਤ ਜ਼ਿਆਦਾ ਕਿੰਨਾ ਕਿ ਡੰਗਰ ਮਾਲ ਬੱਚਾ ਆਪਣੇ ਕੋ ਮਾਲ ਬੱਚਾ ਐ ਸਾਡੇ 5-7 ਘਰ ਆਇਆ ਕੋ 100-200 ਮਾਜਾ ਦੇ ਕੋ ਤੇ ਸਾਰੇ ਹੀ ਜਾ ਰਹੇ 5-7 ਘਰ ਸਾਰੇ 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 ਦੱਸਿਆ ਕੁਛ ਕਿੰਨੇ ਕ ਦਿਨ ਰਹਿਣਗੇ ਜਿੰਦਰ ਇਹਨੇ ਨਹੀਂ ਦੱਸਿਆ ਹੁਣ ਦੇਖੋ ਜਿੰਦਰ ਪਾਣੀ ਰਹੇਗਾ ਹੁਣ ਇੰਦਰ ਜਾਣਾ ਅਜੇ ਅਜੇ ਪਾਣੀ ਰਹੇਗਾ ਹੁਣ ਜਦ ਤੱਕ ਹੀ ਬਸ ਫੇਰ ਮੁੜ ਕੇ ਵੀ ਆ ਜਾਣਾ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਹੋ ਤੁਸੀਂ ਅਜੀ ਜੰਪਾਲ ਤੋਂ ਇੱਥੇ ਬਚਪਨ ਤੋਂ ਤੇ ਪਹਿਲੇ ਵੀ ਕਦੀ ਇੱਥੇ ਹੋਇਆ ਪਹਿਲੇ ਵੀ ਆਂਦਾ ਪਾਣੀ ਪਹਿਲੇ ਵੀ ਹੋਇਆ ਬੜੀ ਵਾਰੀ ਹੁੰਦਾ ਇੱਥੇ ਨਹੀਂ ਹੁੰਦਾ ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਮਦਦ ਭੇਜੀ ਗਈ ਹੁਣ ਤੱਕ ਕੋਈ ਕੱਖ ਨਹੀਂ ਭੇਜਦਾ ਸਾਨੂੰ ਯਾਰ ਗਰੀਬਾਂ ਨੂੰ ਕੋਈ ਕੱਖ ਨਹੀਂ ਭੇਜਦਾ ਅਗਰ ਪਾਣੀ ਵਧ ਜਾਂਦਾ ਤਾਂ ਫੇਰ ਇਥੇ ਨਸਕਾਨ ਵੀ ਸਾਡਾ ਹੋ ਜਾਣਾ ਤਾਂ ਵੀ ਕੋਈ ਕੱਖ ਨਹੀਂ ਭੇਜਦਾ ਯਾਰ ਇਦਾਂ ਹੀ ਆਪੇ ਰੱਬ ਨੂੰ ਹੀ ਉਹ ਰੱਬ ਦੇਣ ਦਾ ਰੱਬ ਖਾਂ ਦੇ ਭਰਾ ਕੋਈ ਚੱਕਰ ਪਰ ਪੁਲਿਸ ਤੋਂ علاوہ ਕੋਈ ਹੋਰ ਅਧਿਕਾਰੀ ਇੱਥੇ ਆਇਆ ਮੁੱਕ ਤੇ ਹੋਰ ਕੋਈ ਨਹੀਂ ਆਇਆ ਪੁਲਿਸ ਤੋਂ ਬਿਨਾ ਕੋਈ ਨਹੀਂ ਆਂਦਾ ਜਾਂ ਤੁਸੀਂ ਆਂਦੇ ਹੋ ਜਾਂ ਪੁਲਿਸ ਵਾਲੇ ਆਂਦੇ ਵਿਚਾਰੇ ਹੋਇਆ ਸੱਚੋ ਆਂਦੇ ਭਰਾਹ ਪਰੋਂ ਮਤ ਵਾਸਤੇ ਜਾਂ ਉਹ ਡੰਗਰ ਪਿੱਛੇ ਕਰ ਲੋ ਮਾਲ ਵਜਾ ਪਿੱਛੇ ਕਰ ਲੋ ਆਪਣਾ ਸਮਾਨ ਸੂ ਪਿੱਛੇ ਝੁਕ ਲੋ ਇਹੋ ਚੱਕਰ ਉਹ ਨਾ ਕੰਮ ਚਾਰੇ ਹੋਏ ਨਾ ਹਲ ਬਕਰ ਜਾਂਦੇ ਆਣ ਕਿ ਭੀ ਠੀਕ ਆ ਭਾਜੀ ਪਾਣੀ ਕਿੱਥੇ ਆਇਆ ਨਾ ਕਿੱਲੇ ਆਇਣਾ ਇਹ ਫਸਲਾਂ ਦਾ ਵੀ ਨੁਕਸਾਨ ਹੈਗਾ ਸਾਰੀਆਂ ਚੀਜ਼ਾਂ ਨੁਕਸਾਨ ਹੈ ਇੱਥੇ ਲੱਗੇ ਸਕੇ ਆਣਾ ਜਾਣਾ ਪਾਰ ਕੋਲ ਤੋਂ ਠਾਹ ਜਾਂਦਾ ਕਿੰਨੇ ਪਿੰਡ ਜਿਹੜੇ ਦਰਿਆ ਤੋਂ ਪਾਰ ਸੱਤ ਪਿੰਡ ਨੇ ਪਾਰ ਸੱਤ ਪਿੰਡ ਸੋਨਾ ਦਾ ਸੰਪਰਕ ਇਸ ਵਕਤ ਕੱਟ ਚੁੱਕਿਆ ਕੱਟ ਚੁੱਕਿਆ ਕੋਈ ਉਹਨਾਂ ਨੂੰ ਕੋਸ ਨਹੀਂ ਲਿਆ ਕੋਈ ਤੇ ਇਸ ਜਿਆ ਬੜੇ ਬੜੇ ਲਿੱਟਰਾਂ ਦਿੰਨੇ تھے ਬੜਾ ਕੁ ਕਰਕੇ ਜਾਂਦੇ ਨੇ ਰੇਵਣ ਘਟਦੇ ਨੇ ਲੱਡੂ ਵੜਦੇ ਨੇ ਪਰ ਹੁਣ ਤਾਂ ਕੱਖ ਵੀ ਨਹੀਂ ਹੈ ਸੋ ਇੱਕ ਤਸਵੀਰ ਜਿਹੜੀ ਤੁਹਾਨੂੰ